ਹੋਰ ਸੁਣਾਓ, ਸਾਰੇ ਠੀਕ ਠਾਕ ਹੈ ਵੀਰ? ਬਾਈ ਆਪਾਂ ਨੇ ਸੂਆ ਚਲਾਇਆ ਵਾ, ਦੇਖੋ ਵਧੀਆ ਪਾਣੀ ਆ ਰਿਹਾ ਹੈਗਾ। ਵੈਸੇ ਸੂਆ ਤਾਂ ਘੱਟ ਪਾਣੀ ਆਇਆ ਵਾ। ਆਹ ਦੇਖੋ ਯਾਰ, ਨਾਲ ਦੀ ਨਾਲ ਹੀ ਚੱਲ ਰਿਹਾ ਕੰਮ, ਲੰਬੀ ਪੈ ਗਈ ਯਾਰ। ਠੀਕ ਹੈ, ਦੋ ਪਾਸੇ ਨੂੰ ਵੱਢਿਆ ਵਾ ਸੂਏ ਦਾ ਪਾਣੀ, ਇੱਕ ਇੱਧਰ ਵੱਢਿਆ ਵਾ ਹੈਗਾ ਇਸੀ ਖੇਤ ਦੇ ਵਿੱਚ। ਇੱਕ ਕਿਆਰੇ ਮਾ ਦੋ ਜਗ੍ਹਾ ਨੂੰ ਵੱਢਿਆ ਵਾ ਹੈਗਾ, ਮਹਾਂ ਵੀ ਚੱਲ ਛੇਤੀ ਭਰ ਜੂਗਾ। ਉਹ ਸਾਲਾ ਕੰਮ ਗਲਤ ਹੀ ਹੋ ਗਿਆ ਯਾਰ, ਨਿਕਲ ਗਿਰੀ ਜਾਂਦੀ। ਘਾਹ ਛੱਡਿਆ ਵਾ ਬਾਈ ਇੱਧਰ ਦੇ ਆ ਰਿਹਾ। ਆਪਾਂ ਨੇ ਪਾਈਪਲਾਈਨ ਪਾਈ ਵੀ ਹੈ ਬਾਈ ਸੂਏ ਵਾਲੀ, ਆਪਾਂ ਨੇ ਖਾਲਾ ਨਹੀਂ ਹੈਗਾ। ਆ ਦੇਖੋ, ਲਾਈਨ ਆ ਰਹੀ ਹੈਗੀ। ਆ ਦੇਖੋ, ਇਹ ਹੈਗੀ ਆਪਣੀ ਮੋਟਰ। ਮੋਟਰ ਹੈ ਵੀਰ ਆਪਣੀ ਬੰਦ ਕਰੀ ਹੋਈ। ਮੋਟਰ ਚਲਾਉਂਗਾ ਹੁਣ, ਆਲੂਆਂ ਨੂੰ ਪਾਣੀ ਲਾਉਣਾ ਹੈ ਉੱਥੇ। ਠੀਕ ਹੈ ਜੀ, ਇਹ ਚੱਲ ਰਿਹਾ ਆਪਣਾ ਕਣਕ ਨੂੰ ਪਾਣੀ। ਕਣਕ ਨੂੰ ਲਾ ਰਹੇ ਹਾਂ ਆਪਾਂ ਸੂਏ ਵਾਲਾ, ਨਹੀਂ ਲਾ ਆਪਾਂ ਉੱਧਰ ਵੀ ਉਹੀ ਦਿੰਦੇ ਹਨੀ, ਕਿਆ ਕਹਿੰਦੇ, ਰੱਬ ਭਲਾ ਕਰੇ ਤੁਹਾਡਾ, ਸੂਏ ਦਾ ਹੀ। ਤੇ ਉੱਥੇ ਪਾਣੀ ਫਿਰ ਨਾ ਚੜ੍ਹਦਾ ਨਹੀਂ ਹੈ ਯਾਰ, ਪਿੱਛੇ ਨਾ ਸਾਰਾ ਸੂਆ ਬੰਦ ਕਰਨਾ ਪੈਂਦਾ ਆਪਾਂ ਨੂੰ। ਸਾਰਾ ਬੰਦ ਕਰਕੇ ਫੇਰ ਆਲੂਆਂ ਨੂੰ ਪਾਣੀ ਚੜ੍ਹਦਾ ਹੈਗਾ। ਠੀਕ ਹੈ ਜੀ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਜੀ, ਕਿਉਂਕਿ ਸਾਰੇ ਜ਼ਿਮੀਂਦਾਰਾਂ ਨੂੰ, ਜਿਹੜਿਆਂ ਨੂੰ ਪਾਣੀ ਲੱਗਦਾ ਏ ਨਹਿਰੀ ਦਾ, ਨਹਿਰੀ ਪਾਣੀ ਲੱਗਦਾ ਜੀ ਸੂਏ ਦਾ, ਠੀਕ ਹੈ, ਉਹ ਸਾਰੇ ਬੰਦੇ ਰਿਕੁਐਸਟ ਹੈ, ਹੱਥ ਬੰਨ੍ਹ ਕੇ ਬੇਨਤੀ ਹੈ ਮੇਰਾ ਵੀਰ, ਸੂਏ ਦਾ ਹੀ ਪਾਣੀ ਲਾਇਆ ਕਰੋ, ਮੋਟਰਾਂ ਨਾ ਚਲਾਇਆ ਕਰੋ। ਠੀਕ ਹੈ ਜੀ। ਇਹਨੂੰ ਵੀ ਬਾਈ ਸੂਏ ਗੈਲ ਲਾਇਆ ਵਾ ਕਣਕ। ਦੇਖੋ, ਉਹ ਸਰੋਂ ਖੜ੍ਹੀ ਹੈ ਆਪਣੀ, ਪਰਲੇ ਪਾਸੇ ਰਾਇਆ ਹੈ, ਸਰੋਂ ਹੈ, ਵਿੱਚੇ ਗੰਨਾ ਹੈਗਾ। ਠੀਕ ਹੈ ਜੀ, ਮੈਂ ਦਿਖਾਨਾ ਤੁਹਾਨੂੰ। ਆਪਣੀ ਨਾ ਵੀਰ ਡੇਲੀ ਦੀ, ਰੋਜ਼ਾਨਾ ਦੀ 8 ਘੰਟੇ ਵਾਰੀ ਹੈਗੀ, ਚਾਹੇ ਰਾਤ ਨੂੰ ਲੈ ਲਈਏ, ਚਾਹੇ ਦਿਨ ਚ ਲੈ ਲਈਏ। ਕਣਕ ਮਾ ਤਾਂ ਚਲੋ ਐਡੀ ਲੋੜ ਪੈਂਦੀ ਓ ਨਹੀਂ ਆਪਾਂ ਨੂੰ, ਹਨੀ। ਤੇ ਜੀਰੀ ਦੇ ਵਿੱਚ ਨਾ ਬਾਈ, ਰਾਤ ਨੂੰ ਸੂਆ ਛੱਡ ਕੇ ਲੰਘ ਜਾਂਦੇ ਆ। ਦੋ ਨੱਕੇ ਪੈਂਦੇ ਆ ਆਪਣੇ ਖੇਤ ਨੂੰ। ਠੀਕ ਹੈ ਜੀ, ਦੋ ਨੱਕਿਆਂ ਵਾ ਫਿਰ ਦੋ ਨੱਕੇ ਪੈਂਦੇ ਹੈਗੇ। ਦੋਏ ਨੱਕੇ ਆਪਾਂ ਨਾ ਫਿਰ ਛੱਡ ਕੇ ਲੰਘ ਜਾਂਦੇ ਰਾਤ ਨੂੰ। 8 ਘੰਟੇ ਦੇ ਵਿੱਚ ਬਾਈ 4-5 ਕਿੱਲੇ ਭਰ ਦਿੰਦੀ ਹੈ। ਆਣ ਕੇ ਕੱਦੂ ਕੁੱਦੂ ਕਰ ਦਈਦਾ। ਠੀਕ ਹੈ ਜੀ, ਜੇ ਮੰਨ ਲਓ ਆਪਾਂ ਨੇ, ਆਹ ਦੇਖੋ, ਠੀਕ ਹੈ ਜੀ, ਆਹ ਆਲੂਆਂ ਨੂੰ ਪਾਣੀ ਚੱਲ ਰਿਹਾ ਵੀਰ। ਠੀਕ ਹੈ, ਜਵਾਨ ਲੱਗਿਆ ਵਾ ਲਾਣ ਜੋਤ। ਇੱਧਰ ਨਾ ਪਾਣੀ ਨਹੀਂ ਚੜ੍ਹਦਾ, ਸਾਨੂੰ ਦਿੱਕਤ ਆ ਆਉਂਦੀ ਆ ਬਾਈ। ਜੇ ਕਿਤੇ ਉਰੇ ਵੀ ਪਾਣੀ ਚੜ੍ਹ ਜਾਵੇ ਨਾ, ਅਸੀਂ ਫਿਰ ਮੋਟਰ ਚਲਾਈਏ ਨਾ। ਉਹ ਚੱਲ ਰਹੀ ਹੈ ਮੋਟਰ। ਠੀਕ ਹੈ, ਮੋਟਰ ਦਾ ਪਾਣੀ ਸਿਰਫ ਆਪਾਂ ਨੇ ਆਲੂਆਂ ਵਾਸਤੇ ਚਲਾਇਆ ਵਾ ਵੀਰ। ਆਲੂਆਂ ਨੂੰ ਲਾ ਰਿਹਾ ਜਵਾਨ ਪਾਣੀ, ਉਹ ਖੜਿਆ ਪਰਲੇ ਪਾਸੇ। ਬਣੇ ਰਹੋ ਵੀਰ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਜੀ। ਧੰਨਵਾਦ, ਸਤਿ ਸ੍ਰੀ ਅਕਾਲ।